ਲਾੜੇ ਨੂੰ ਘੋੜੀ ਚੜ੍ਹਦਿਆਂ ਦੇਖਿਆ ਤੇ ਸੁਣਿਆ ਸੀ ਸਭ ਨੇ ਹੀ ਹੋਵੇਗਾ, ਪਰੰਤੂ ਪਹਿਲੇ ਦਿਨ ਸਕੂਲ ਜਾਣ ਵਾਲੇ ਬੱਚੇ ਨੂੰ ਘੋੜੀ ਤੇ ਚੜ੍ਹਦੇ ਅਸੀਂ ਪਹਿਲੀ ਵਾਰ ਦੇਖ ਰਹੇ ਹਾਂ ਤੇ ਸੁਣ ਰਹੇ ਹਾਂ। ਜੀ ਹਾਂ, ਹਰਿਆਣਾ ਦੇ ਬਹਾਦਰਗੜ੍ਹ ਤੋਂ ਇੱਕ ਬੜੀ ਹੀ ਮਨ ਨੂੰ ਸਕੂਨ ਦੇਣ ਵਾਲੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਮਾਪਿਆਂ ਨੇ ਜਦੋਂ ਆਪਣੇ ਬੱਚੇ ਨੂੰ ਪਹਿਲੇ ਦਿਨ ਸਕੂਲ ਭੇਜਣਾ ਸੀ ਤਾਂ ਉਹਨਾਂ ਨੇ ਕਿਸੇ ਬੱਸ, ਕਿਸੇ ਵੈਨ, ਕਿਸੇ ਰਿਕਸ਼ੇ ਜਾਂ ਸਕੂਟਰ ਤੇ ਛੱਡਣ ਦੀ ਬਜਾਏ ਆਪਣੇ ਬੱਚੇ ਨੂੰ ਇੱਕ ਸ਼ਿੰਗਾਰੀ ਹੋਈ ਘੋੜੀ ਦੇ ਉੱਪਰ ਸਕੂਲ ਲੈ ਕੇ ਜਾਣਾ ਸ਼ਗਨਾਂ ਵਾਲਾ ਕੰਮ ਸਮਝਿਆ। ਜੀ ਹਾਂ, ਹਰਿਆਣਾ ਦੇ ਬਹਾਦਰਗੜ੍ਹ ਦੀ ਇੱਕ ਖਬਰ ਹੈ, ਜਿੱਥੇ ਕਿ ਮਾਪਿਆਂ ਨੇ ਆਪਣੇ ਬੱਚੇ ਨੂੰ ਜਦੋਂ ਪਹਿਲੇ ਦਿਨ ਸਕੂਲ ਭੇਜਣਾ ਸੀ, ਘੋੜੀ ਨੂੰ ਪੂਰੀ ਤਰ੍ਹਾਂ ਸ਼ਿੰਗਾਰਿਆ ਗਿਆ, ਜਿਵੇਂ ਕਿ ਇੱਕ ਲਾੜੇ ਵਾਸਤੇ ਘੋੜੀ ਨੂੰ ਸ਼ਿੰਗਾਰਿਆ ਜਾਂਦਾ ਹੈ। ਤੇ ਇਸ ਦੇ ਨਾਲ ਹੀ ਇਹ ਵੀ ਦੱਸ ਦਈਏ ਕਿ ਇਸ ਘੋੜੀ ਦੇ ਨਾਲ ਪੂਰੇ ਬੈਂਡ ਬਾਜੇ ਵਾਲੇ ਵੀ ਸੱਦੇ ਗਏ। ਕਹਿਣ ਦਾ ਭਾਵ ਕਿ ਪੂਰੀ ਤਰ੍ਹਾਂ ਸ਼ਗਨਾਂ ਦੇ ਨਾਲ ਇਸ ਬੱਚੇ ਨੂੰ ਸਕੂਲ ਲੈ ਕੇ ਜਾਇਆ ਗਿਆ। ਇੱਥੇ ਜ਼ਿਕਰਯੋਗ ਹੈ ਕਿ ਜਿੰਨਾ ਇਹਨਾਂ ਮਾਪਿਆਂ ਨੇ ਲੋਕਾਂ ਨੂੰ ਸੁਨੇਹਾ ਦਿੱਤਾ ਕਿ ਬੱਚੇ ਭਾਵੇਂ ਜਿੰਨੀ ਮਰਜ਼ੀ ਜਿੱਦ ਕਰਨ ਕਿ ਸਕੂਲ ਨਹੀਂ ਜਾਣਾ, ਪਰੰਤੂ ਮਾਪੇ ਆਪਣੀ ਕੋਸ਼ਿਸ਼ ਪੂਰੀ ਕਰਦੇ ਨੇ ਕਿ ਚੰਗੀ ਤੋਂ ਚੰਗੀ ਸਹੂਲਤ ਬੱਚਿਆਂ ਨੂੰ ਮੁਹੱਈਆ ਕਰਵਾਉਣ, ਤੇ ਇਹਨਾਂ ਮਾਪਿਆਂ ਨੇ ਮੁਹੱਈਆ ਕਰਵਾਈ ਵੀ ਹੈ। ਤੇ ਨਾਲ ਹੀ ਇਹ ਸੰਦੇਸ਼ ਵੀ ਦਿੱਤਾ ਹੈ ਕਿ ਬੱਚੇ ਜਿੰਨੀ ਮਰਜ਼ੀ ਜਿੱਦ ਕਰਨ, ਬੱਚਿਆਂ ਨੂੰ ਸਕੂਲ ਹਰ ਹਾਲਤ ਭੇਜਣਾ ਚਾਹੀਦਾ ਹੈ। ਇੱਥੇ ਨਾਲ ਹੀ ਜ਼ਿਕਰਯੋਗ ਹੈ ਕਿ ਜਦੋਂ ਇਹ ਬੱਚਾ ਸਕੂਲ ਪਹੁੰਚਦਾ ਹੈ ਤੇ ਸਕੂਲ ਦੇ ਵਿੱਚ ਵੀ ਉਸ ਦੇ ਸਵਾਗਤ ਦੀ ਖਾਸ ਤਿਆਰੀ ਕੀਤੀ ਗਈ, ਬੜੀ ਅੱਛੀ ਡੈਕੋਰੇਸ਼ਨ ਕੀਤੀ ਗਈ। ਜਦੋਂ ਬੱਚਾ ਸਕੂਲ ਗਿਆ ਤਾਂ ਹੋਰਨਾਂ ਬੱਚਿਆਂ ਨੇ ਵੀ ਇਸ ਬੱਚੇ ਦਾ ਬਹੁਤ ਹੀ ਖਾਸ ਸਵਾਗਤ ਕੀਤਾ। ਜੀ ਹਾਂ, ਇੱਥੇ ਜ਼ਿਕਰਯੋਗ ਖਾਸ ਗੱਲ ਇਹ ਹੈ ਕਿ ਜਦੋਂ ਇਹ ਬੱਚੇ ਨੂੰ ਸਕੂਲ ਭੇਜਿਆ ਜਾ ਰਿਹਾ ਸੀ ਤੇ ਬੱਚਾ ਬਹੁਤ ਜਿੱਦ ਕਰ ਰਿਹਾ ਸੀ, ਪਰੰਤੂ ਉਹਦੇ ਮਾਪਿਆਂ ਨੇ ਇਸ ਬੱਚੇ ਦੀ ਜਿੱਦ ਨੂੰ ਨਾ ਦੇਖਦੇ ਹੋਏ ਜਿਹੜੀ ਵੀ ਤਿਆਰੀ ਕੀਤੀ ਸੀ, ਉਹਦੀ ਵੀਡੀਓਗ੍ਰਾਫੀ ਵੀ ਕੀਤੀ, ਜਿਵੇਂ ਕਿ ਕਿਸੇ ਵਿਆਹ ਸਮਾਗਮ ਦੀ ਕੀਤੀ ਜਾਂਦੀ ਹੈ। ਸੋ ਇਹਨਾਂ ਮਾਪਿਆਂ ਦੀ ਇਹ ਪਿਆਰੀ ਜਿਹੀ ਕੋਸ਼ਿਸ਼ ਮੈਨੂੰ ਲੱਗਦਾ ਕਿ ਸਾਰਿਆਂ ਦੇ ਵਾਸਤੇ ਇੱਕ ਪ੍ਰੇਰਨਾ ਦਾ ਸਰੋਤ ਬਣੇਗੀ ਤੇ ਇਸ ਬੱਚੇ ਦੇ ਵੀ ਆਉਣ ਵਾਲੇ ਭਵਿੱਖ ਦੇ ਲਈ ਚੰਗੀਆਂ ਕਾਮਨਾਵਾਂ ਲੈ ਕੇ ਆਵੇਗੀ।